ਅੱਜ ਆਪਾਂ ਬਣਾਈ ਸੀਗੀ ਪਨੀਰ ਦੀ ਸਬਜ਼ੀ। ਹਾਂਜੀ, ਤੁਸੀਂ ਦੇਖ ਸਕਦੇ ਹੋ ਜਿਹੜੀ ਪਨੀਰ ਦੀ ਜਿਹੜੀ ਸਬਜ਼ੀ ਸਾਡੀ ਬਹੁਤ ਵਧੀਆ ਵਧੀਆ ਬਣ ਕੇ ਤਿਆਰ ਹੋਈ ਹੈ। ਹਾਂਜੀ, ਤੁਸੀਂ ਦੇਖ ਸਕਦੇ ਹੋ, ਆਪਾਂ ਇਹ 'ਚ ਬਹੁਤੇ ਮਸਾਲੇ ਵਗੈਰਾ ਨਹੀਂ ਪਾਏ। ਹਾਂਜੀ, ਜਿਹੜੀ ਸਾਡੀ ਸਬਜ਼ੀ ਆ ਐਨ ਵਧੀਆ ਸਿੰਪਲ ਤਰੀਕੇ ਨਾਲ, ਘੱਟ ਮਸਾਲਿਆਂ ਨਾਲ ਘਰ ਦੇ ਵਿੱਚ ਤਿਆਰ ਕੀਤੀ ਹੈ, ਤੁਸੀਂ ਦੇਖ ਸਕਦੇ ਹੋ। ਹਾਂਜੀ। ਸਤਿ ਸ਼੍ਰੀ ਅਕਾਲ ਸਾਰੇ ਦੋਸਤਾਂ ਨੂੰ, ਤੁਹਾਡੇ ਆਪਣੇ ਚੈਨਲ ਸਨੀ ਕੁਕਿੰਗ ਦੇ ਵਿੱਚ। ਅੱਜ ਆਪਾਂ ਬਣਾਵਾਂਗੇ ਮਟਰ ਪਨੀਰ ਦੀ ਸਬਜ਼ੀ ਸਿੰਪਲ ਤਰੀਕੇ ਦੇ ਨਾਲ। ਹਾਂਜੀ, ਉਹਦੇ ਲਈ ਆਪਾਂ ਮਿਰਚਾਂ, ਟਮਾਟਰ, ਪਨੀਰ, ਪਿਆਜ਼ ਵਗੈਰਾ ਅਤੇ ਸ਼ਿਮਲਾ ਮਿਰਚ ਅਤੇ ਮਟਰ ਲਏ। ਹਾਂਜੀ, ਅਤੇ ਅਦਰਕ ਵਗੈਰਾ, ਲਸਣ ਵਗੈਰਾ। ਹਾਂਜੀ, ਅਤੇ ਆਪਾਂ ਇਹਨਾਂ ਨੂੰ ਪਹਿਲਾਂ ਇਸ ਤਰੀਕੇ ਨਾਲ ਕੱਟ ਲਵਾਂਗੇ ਹੌਲੀ ਹੌਲੀ ਇਸ ਤਰੀਕੇ ਨਾਲ। ਹਾਂਜੀ, ਕੱਟ ਕੇ ਸਾਰਿਆਂ ਨੂੰ। ਹਾਂਜੀ, ਇਸ ਤਰੀਕੇ ਨਾਲ ਅਦਰਕ ਵੀ ਕੱਟ ਲਵਾਂਗੇ ਲੰਬਾ ਲੰਬਾ ਆਪਾਂ। ਹਾਂਜੀ, ਇਸ ਤਰੀਕੇ ਨਾਲ ਕੱਟ ਕੇ ਲੰਬਾ ਲੰਬਾ ਚੋਪ ਕਰ ਲਵਾਂਗੇ। ਹਾਂਜੀ, ਅਤੇ ਆਪਾਂ ਮਿਰਚਾਂ ਵੀ ਲੰਬੇ ਲੰਬੇ ਕੱਟ ਲਵਾਂਗੇ ਇਸ ਤਰੀਕੇ ਦੇ ਨਾਲ। ਹਾਂਜੀ, ਤੁਸੀਂ ਦੇਖ ਸਕਦੇ ਹੋ। ਹਾਂਜੀ, ਅਤੇ ਇਸ ਤਰੀਕੇ ਨਾਲ ਕੱਟ ਕੇ ਆਪਾਂ ਟਮਾਟਰ ਵੀ ਕੱਟ ਲਵਾਂਗੇ। ਹਾਂਜੀ, ਟਮਾਟਰ ਆਪਾਂ ਥੋੜ੍ਹੇ ਵੱਧ ਪਾ ਲਵਾਂਗੇ ਇਹਦੇ ਵਿੱਚ। ਹਾਂਜੀ, ਟਮਾਟਰ, ਹਾਂਜੀ, ਕੱਟਣ ਤੋਂ ਬਾਅਦ ਆਪਾਂ ਜਿਹੜੀ ਸ਼ਿਮਲਾ ਮਿਰਚ ਆ, ਇਹਨੂੰ ਵੀ ਛੋਟੀ ਛੋਟੀ ਕੱਟ ਲਵਾਂਗੇ ਇਸ ਤਰੀਕੇ ਦੇ ਨਾਲ। ਹਾਂਜੀ, ਅਤੇ ਪਿਆਜ਼ ਵੀ ਕੱਟ ਲਵਾਂਗੇ ਬਰੀਕ ਬਰੀਕ, ਹੌਲੀ ਹੌਲੀ ਸਾਰਾ ਪਿਆਜ਼ ਕੱਟ ਕੇ ਇਸ ਤਰੀਕੇ ਦੇ ਨਾਲ। ਜਿਹੜਾ ਪਨੀਰ ਆ, ਉਹਦੇ ਆਪਾਂ ਬੜੇ ਬੜੇ ਟੁਕੜੇ ਕਰ ਲਵਾਂਗੇ। ਹਾਂਜੀ, ਪੀਸ ਕਰਕੇ ਚਾਕੂ ਦੀ ਮਦਦ ਦੇ ਨਾਲ। ਹਾਂਜੀ, ਜਿਹੜਾ ਸਾਡਾ ਸਮਾਨ ਆ ਕੱਟ ਹੋ ਗਿਆ। ਇਸ ਤਰੀਕੇ ਨਾਲ ਸਾਰਾ ਸਮਾਨ ਕੱਟ ਲਿਆ ਆਪਾਂ। ਕੱਟਣ ਤੋਂ ਬਾਅਦ ਆਪਾਂ ਜਿਹੜਾ ਤੜਕਾ ਲਾਵਾਂਗੇ। ਹਾਂਜੀ, ਅਤੇ ਤੜਕੇ ਵਾਸਤੇ ਆਪਾਂ ਗੈਸ ਕੀਤਾ ਔਨ। ਗੈਸ ਔਨ ਕਰਨ ਤੋਂ ਬਾਅਦ ਆਪਾਂ ਕੜਾਹੀ ਰੱਖਾਂਗੇ ਉੱਪਰ। ਹਾਂਜੀ, ਕੜਾਹੀ ਸਾਡੀ ਗਰਮ ਹੋ ਗਈ ਹੈ ਅਤੇ ਇਹਦੇ ਵਿੱਚ ਪਾ ਦੇਵਾਂਗੇ ਸਰ੍ਹੋਂ ਦਾ ਤੇਲ। ਸਰ੍ਹੋਂ ਤੇਲ ਪਾਉਣ ਤੋਂ ਬਾਅਦ ਇਹਦੇ ਵਿੱਚ ਆਪਾਂ ਪਾਵਾਂਗੇ ਸੁੱਕੇ ਮਸਾਲੇ। ਹਾਂਜੀ, ਇੱਕ ਇਲਾਇਚੀ ਪਾ ਲਵਾਂਗੇ ਵੱਡੀ। ਹਾਂਜੀ, ਪਾਉਣ ਤੋਂ ਬਾਅਦ ਆਪਾਂ ਇਹ 'ਚ ਪਾ ਦੇਵਾਂਗੇ ਅਦਰਕ ਲਸਣ। ਹਾਂਜੀ, ਅਤੇ ਅਦਰਕ ਲਸਣ ਭੁੰਨਣ ਤੋਂ ਬਾਅਦ ਆਪਾਂ ਇਹ 'ਚ ਪਾ ਦੇਵਾਂਗੇ ਪਿਆਜ਼। ਪਿਆਜ਼ ਪਾਉਣ ਤੋਂ ਬਾਅਦ ਆਪਾਂ ਪਾ ਦੇਵਾਂਗੇ ਹਰੀਆਂ ਮਿਰਚਾਂ। ਹਾਂਜੀ, ਹਰੀਆਂ ਮਿਰਚਾਂ ਭੁੰਨਣ ਤੋਂ ਬਾਅਦ ਆਪਾਂ ਪਾ ਦੇਵਾਂਗੇ ਇਹ 'ਚ ਸ਼ਿਮਲਾ ਮਿਰਚ ਜਿਹੜੀ ਛੋਟੀ ਛੋਟੀ ਕੱਟੀ ਸੀਗੀ। ਹਾਂਜੀ, ਅਤੇ ਮਸਾਲਾ ਭੁੰਨਣ ਤੋਂ ਬਾਅਦ ਆਪਾਂ ਪਾ ਦੇਵਾਂਗੇ ਹਲਦੀ ਇੱਕ ਚਮਚਾ। ਹਲਦੀ ਤੋਂ ਬਾਅਦ ਪਾ ਦੇਵਾਂਗੇ ਆਪਾਂ ਟਮਾਟਰ। ਹਾਂਜੀ, ਟਮਾਟਰ ਥੋੜ੍ਹੇ ਵੱਧ ਪਾ ਲੈਣੇ ਆਪਾਂ ਇਹਦੇ ਵਿੱਚ। ਹਾਂਜੀ, ਅਤੇ ਇਸ ਤਰੀਕੇ ਨਾਲ ਸਾਰਾ ਮਸਾਲਾ ਮਿਕਸ ਕਰਕੇ, ਹਾਂਜੀ, ਉਸ ਤੋਂ ਬਾਅਦ ਪਾ ਦੇਵਾਂਗੇ ਆਪਾਂ ਨਮਕ, ਸਵਾਦ ਅਨੁਸਾਰ ਤੁਸੀਂ ਪਾ ਸਕਦੇ ਹੋ।
ਹਾਂਜੀ, ਤੇ ਉਸ ਤੋਂ ਬਾਅਦ ਛੇੜਾ ਦੇ ਕੇ ਆਪਾਂ, ਹਾਂਜੀ, ਜਿਹੜਾ ਸਾਡਾ ਮਸਾਲਾ ਤਿਆਰ ਹੋ ਗਿਆ, ਇਹ 'ਚ ਪਾ ਦੇਵਾਂਗੇ ਮਟਰ। ਹਾਂਜੀ, ਮਟਰ ਪਾ ਕੇ ਆਪਾਂ ਇਹਨੂੰ ਛੇੜਾ ਦੇ ਦੇਵਾਂਗੇ ਕੜਛੀ ਨਾਲ। ਹਾਂਜੀ, ਤੇ ਉਸ ਤੋਂ ਬਾਅਦ ਪਾ ਦੇਵਾਂਗੇ ਇੱਕ ਗਲਾਸ ਪਾਣੀ ਦਾ। ਇੱਕ ਗਲਾਸ ਪਾਣੀ ਪਾਉਣ ਤੋਂ ਬਾਅਦ, ਹਾਂਜੀ, ਥੋੜ੍ਹੀ ਦੇਰ ਢੱਕ ਦੇਵਾਂਗੇ ਇਹਨੂੰ। ਹਾਂਜੀ, ਢੱਕਣ ਤੋਂ ਬਾਅਦ, ਹਾਂਜੀ, ਜਿਹੜਾ ਸਾਡਾ ਸਬਜ਼ੀ ਥੋੜ੍ਹੀ ਰਿੱਝ ਗਈ ਹੈ, ਇਹ 'ਚ ਪਾ ਦੇਵਾਂਗੇ ਪਨੀਰ। ਪਨੀਰ ਨੂੰ ਫਰਾਈ ਨਹੀਂ ਕਰਨਾ, ਆਪਾਂ ਇੱਦਾਂ ਕੱਚਾ ਪਾ ਦੇਣਾ ਇਹਦੇ ਵਿੱਚ। ਹਾਂਜੀ, ਇਸ ਤਰ੍ਹਾਂ ਪਾ ਕੇ ਤੇ ਪਾਣੀ ਲਾ ਕੇ ਆਪਾਂ ਇਹਨੂੰ ਬੰਦ ਕਰ ਦੇਵਾਂਗੇ। ਹਾਂਜੀ, ਜਿਹੜੀ ਸਾਡੀ ਸਬਜ਼ੀ ਤਕਰੀਬਨ ਬਣ ਚੁੱਕੀ ਹੈ। ਹਾਂਜੀ, ਸਬਜ਼ੀ ਨੂੰ ਆਪਾਂ ਕੱਢ ਲਵਾਂਗੇ ਕੌਲੀ ਦੇ ਵਿੱਚ। ਹਾਂਜੀ, ਜਿਹੜੀ ਸਾਡੀ ਸਬਜ਼ੀ ਬਹੁਤ ਹੀ ਵਧੀਆ ਬਣ ਕੇ ਤਿਆਰ ਹੋਈ ਹੈ। ਹਾਂਜੀ, ਜੇ ਤੁਹਾਨੂੰ ਮੇਰੀ ਵੀਡੀਓ ਚੰਗੀ ਲੱਗੀ, ਲਾਈਕ, ਕਮੈਂਟ ਤੇ ਸ਼ੇਅਰ ਤੇ ਸਾਡੇ ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰਿਓ। ਹਾਂਜੀ, ਇਸ ਤਰੀਕੇ ਨਾਲ ਵਧੀਆ ਸਬਜ਼ੀ ਬਣੀ ਹੈ, ਤੁਸੀਂ ਦੇਖ ਸਕਦੇ ਹੋ, ਬਹੁਤ ਹੀ ਘੱਟ ਮਸਾਲਿਆਂ ਦੇ ਨਾਲ। ਧੰਨਵਾਦ।